ਆਪਣੇ ਚੈਨਲ ਤੇ ਜੁੜੇ ਹੋਏ ਵੀਰ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਇਹ ਆਪਾਂ ਨਾ ਇੱਥੇ ਰਸੋਈ ਦੇ ਵਿੱਚ 2 ਬਾਈ 2 ਦੀ ਟਾਇਲ ਲਾਈ ਹੈ, ਮੈਟ ਵੱਜਦੀ ਹੈ ਇਹ। ਇਹਦਾ ਲਾਉਣ ਦਾ ਮੇਨ ਕਾਰਨ ਇਹੀ ਸੀ ਬਸ ਆਪਣਾ ਵੀ ਨਹੀਂ ਤਾਂ ਆਪਾਂ 4-2 ਦੀ ਲਾ ਦਿੰਦੇ ਜਾਂ ਆਪਾਂ ਦੂਜੀ 2 ਬਾਈ 2 ਦੀ ਡਬਲ ਚਾਰਜ ਲਾ ਦਿੰਦੇ। ਇਹ ਥੋੜ੍ਹੀ ਜਿਹੀ ਮੈਟ ਹੈ, ਇਹ 'ਤੇ ਤਿਲਕਣ ਨਹੀਂ ਹੁੰਦੀ, ਕਿਉਂਕਿ ਬਈ ਰਸੋਈ ਦੇ ਵਿੱਚ ਕੁਛ ਨਾ ਕੁਛ ਡੁੱਲਦਾ ਹੀ ਤੁਰਿਆ ਰਹਿੰਦਾ ਹੈਗਾ, ਪਾਣੀ ਧਾਣੀ, ਅਤੇ ਤਾਂ ਜੋ ਤਿਲਕਣ ਨਾ ਹੋਵੇ। ਅਤੇ ਆਪਾਂ ਬਾਹਰ ਚੌਂਕੇ 'ਚ ਵੀ ਇਹੀ ਟਾਇਲ ਲਾਈ ਹੈ ਅਤੇ ਦੇਹਲੀ ਦੇ ਉੱਤੇ ਆਪਾਂ ਗ੍ਰੇਨਾਈਟ ਦਾ ਪੀਸ ਪਿਆ ਸੀਗਾ, ਉਹ ਧਰਤਾ ਸੀਗਾ। ਅਤੇ ਇੱਕ ਆਪਾਂ ਨਾ ਬਾਥਰੂਮ ਆ ਮਸ਼ੀਨ ਵਾਲਾ ਸਾਹਮਣੇ, ਇਹਦੇ ਵਿੱਚ ਟਾਇਲ ਲਾਈ ਹੈ 12-18 ਦੀ ਵਾਲ ਟਾਇਲ ਅਤੇ ਫੁੱਟ ਬਾਈ ਫੁੱਟ ਦਾ ਹੇਠਾਂ ਲੱਗਦੀ ਆਪਣੇ ਫਰਸ਼ 'ਤੇ ਟਾਇਲ। ਇਹ 'ਤੇ ਵੀ ਤਿਲਕਣ ਨਹੀਂ ਹੁੰਦੀ। 12-18 'ਚ ਜੋ ਟਾਇਲ ਹੈਗੀ ਨਾ ਆਪਣੇ, ਬਹੁਤ ਹੀ ਹਿਸਾਬ ਨਾਲ ਰੇਟ 'ਤੇ ਮਿਲ ਜਾਂਦੀ ਹੈਗੀ। 12-18 'ਚ ਲਗਭਗ 200 ਦਾ ਡੱਬਾ ਮਿਲ ਜਾਂਦਾ ਹੈਗਾ ਅਤੇ ਕੁਆਲਿਟੀ ਬਹੁਤ ਵਧੀਆ ਹੁੰਦੀ ਹੈ। ਜ਼ਰੂਰੀ ਨਹੀਂ ਆਪਾਂ 4-2 ਦੀ ਟਾਇਲ 'ਚ ਹੀ ਫਸ ਗਏ ਤਾਂ ਆਪਾਂ ਨੂੰ 30-35 ਰੁਪਏ ਫੁੱਟ ਲਾਉਣ ਦਾ ਲੋੜ ਨਹੀਂ ਹੈ। ਇਹ ਸਾਰਾ 18-20 ਰੁਪਏ ਫੁੱਟ ਮਿਲ ਜਾਂਦਾ ਜੀ। ਅਤੇ ਇਹ ਮਾਲ ਆਇਆ ਆਪਣੇ ਮਾਸਟਰ ਮਾਰਬਲ ਤੋਂ ਜੀ, ਮੌੜਾਂ ਤੋਂ। ਆਪਾਂ ਉਹਨਾਂ ਦੀ ਵੀ ਵੀਡੀਓ ਪਾਉਣੀ ਹੈਗੀ ਅਤੇ ਜਾਵਾਂਗੇ ਉੱਥੇ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਧੰਨਵਾਦ ਜੀ।